ਮੁਕੇਰੀਆਂ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਗੁਰਦਾਸਪੁਰ ਦੇ ਨਵੇਂ ਬਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਅੱਜ ਮੁਕੇਰੀਆਂ ਦੇ ਵਿੱਚ ਪਹੁੰਚਣ ਤੇ ਜਥੇਦਾਰ ਪ੍ਰੀਤਮ ਸਿੰਘ ਦੇ ਬੇਟੇ ਸਰਦਾਰ ਜਸਵਿੰਦਰ ਸਿੰਘ ਬਿੱਟੂ ਵੱਲੋਂ ਅਤੇ ਉਹਨਾਂ ਦੇ ਸਾਥੀ ਜਿੰਨੇ ਵੀ ਅਕਾਲੀ ਦਲ ਦੇ ਹਨ, ਉਹਨਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਉੱਥੇ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ ਪ੍ਰਧਾਨ ਬਣੇ ਸਰਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਜਥੇਦਾਰ ਪ੍ਰੀਤਮ ਸਿੰਘ ਨੂੰ ਵੀ ਯਾਦ ਕੀਤਾ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਹੈ, ਜਿਹੜੇ ਜਥੇਦਾਰ ਪ੍ਰੀਤਮ ਸਿੰਘ ਉਹ ਅਕਾਲੀ ਦਲ ਦੇ ਇੱਕ ਬੋਹੜ ਦਾ ਬੂਟਾ ਜਿਹੜਾ ਹੈ।
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ।
ਸਰਦਾਰ ਸੁਖਬੀਰ ਸਿੰਘ ਬਾਦਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ
ਜਿੰਦਾਬਾਦ।
ਧੰਨਵਾਦ, ਧੰਨਵਾਦ ਸਾਰੇ ਭਰਾਵਾਂ ਦਾ।
ਥੋੜਾ ਜਿਹਾ ਸਾਈਡ ਤੇ ਹੋ ਗਈ, ਸਾਈਡ ਤੇ।
ਆਹ ਪਿੱਛੇ।
ਥੋੜਾ ਸਾਈਡ ਤੇ, ਸਾਈਡ ਤੇ।
ਰਮਾਨ ਨਾਲ, ਹੌਲੇ ਹੌਲੇ ਹੌਲੇ। ਆ ਜਾਓ।
ਥੋੜਾ ਜਿਹਾ ਪਿੱਛੇ ਹੋਇਓ ਜੀ।
ਤੁਸੀਂ ਤਾਂ ਮੇਨ ਹੋ ਬਾਈ ਜੀ। ਸਾਹਿਲ, ਕੈਮਰਾ ਮੇਰੀ ਫੋਟੋ ਖਿੱਚੀ। ਸਾਹਿਲ, ਖਿੱਚ ਯਾਰ।
ਫੋਟੋ ਕਰਾ ਕੇ ਜਾਵਾਂਗੇ। ਨਾਲ ਹੋਏ ਮਾੜਾ ਜਿਹਾ ਪਾਪਾ ਜੀ, ਇੱਧਰ ਘੁੰਮ ਜਾਓ ਮਾੜਾ ਜਿਹਾ। ਹਾਂ, ਠੀਕ ਹੈ, ਓਕੇ ਜੀ।
ਪਿੱਛੇ ਨੂੰ ਹੋਇਆ, ਸਾਰਿਆਂ ਦੀ ਆ ਜਾਣੀ ਹੈ।
ਸੁੱਚਾ ਸਿੰਘ
ਹਾਂ, ਖਿੱਚੋ, ਖਿੱਚੋ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਜਥੇਦਾਰ ਪ੍ਰੀਤਮ ਸਿੰਘ।
ਪਹਿਲਾਂ ਚੱਲ ਭਾਈ ਹੁਣ। ਬਾਈ ਖਿੱਚ ਯਾਰ, ਵੀਡੀਓ ਬਣਾਈ ਯਾਰ।
ਕੀ ਕਹਿੰਦੇ, ਬਿੱਟੂ ਭਾਜੀ ਹੋਣਾਂ ਤੁਹਾਡਾ ਸਵਾਗਤ ਕੀਤਾ, ਕੀ ਕਹਿਣਾ ਚਾਹੁੰਦੇ ਜਥੇਦਾਰ ਪ੍ਰੀਤਮ ਸਿੰਘ ਦੇ ਬੇਟੇ ਵੱਲੋਂ ਜੀ?
ਪ੍ਰੀਤਮ ਸਿੰਘ ਇੱਕ
ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ
ਜਿੰਦਾਬਾਦ।
ਹਾਂਜੀ।
ਪ੍ਰੀਤਮ ਸਿੰਘ ਇੱਕ ਬੋਹੜ ਦਾ ਬੂਟਾ ਸੀ ਪੰਥ ਦਾ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ, ਜਿਨ੍ਹਾਂ ਦੇ ਜੀਵਨ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੇ ਬੇਟੇ ਨੇ ਅੱਜ ਇੱਥੇ ਮੈਨੂੰ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਬਣਨ ਤੇ ਸਵਾਗਤ ਕੀਤਾ। ਮੈਂ ਇਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ ਔਰ ਅਪੀਲ ਕਰਨਾ ਕਿ ਸਾਰੇ ਅਕਾਲੀ ਦਲ ਨੂੰ ਤਗੜਿਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੇ ਕਿਤੇ ਲੰਗਾਹ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਬਣ ਕੇ ਆ ਰਹੇ ਗੁਰਦਾਸਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਦਾਰ ਸੁੱਚਾ ਸਿੰਘ ਜੀ ਲੰਗਾਹ, ਜਿਨ੍ਹਾਂ ਨੂੰ ਪਾਰਟੀ ਹਾਈ ਕਮਾਂਡ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜ਼ਿਲ੍ਹੇ ਗੁਰਦਾਸਪੁਰ ਦੀ ਕਮਾਂਡ ਦੇ ਦਿੱਤੀ ਹੈ, ਡੇਰਾ ਬਾਬਾ ਹਲਕੇ ਦਾ ਇੰਚਾਰਜੀ, ਗੁਰਦਾਸਪੁਰ ਦੀ ਕਮਾਂਡ, ਪੀਏਸੀ ਦਾ ਮੈਂਬਰ, ਵਰਕਿੰਗ ਕਮੇਟੀ ਦਾ ਮੈਂਬਰ, ਸਾਰੇ ਹਲਕੇ ਦੀ ਕਮਾਂਡ ਦੇ ਦਿੱਤੀ। ਉਹ ਅੱਜ ਆਪਣੇ ਹਲਕੇ ਵਿੱਚ ਜਾ ਰਹੇ ਹਨ। ਹਲਕੇ ਵਿੱਚ ਜਾਣ ਤੋਂ ਪਹਿਲਾਂ ਅਸੀਂ ਮੁਕੇਰੀਆਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ। ਵੱਡਾ ਕਾਫਲਾ ਉਹਨਾਂ ਦਾ ਪੁਲ ਤੋਂ, ਗੁਰਦਾਸਪੁਰ ਤੋਂ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ ਅਖੀਰ ਡੇਰਾ ਬਾਬਾ ਨਾਨਕ ਪਹੁੰਚਣਾ ਹੈ। ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸੁੱਚਾ ਸਿੰਘ ਲੰਗਾਹ ਜੀ ਜਦੋਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਉਹਨਾਂ ਦੇ ਹੱਥ ਆਈ ਸੀ ਤੇ ਗੁਰਦਾਸਪੁਰ ਦੀਆਂ ਸਾਰੀਆਂ ਸੀਟਾਂ ਤੋਂ ਹੀ ਜਿੱਤ ਪ੍ਰਾਪਤ ਕੀਤੀ ਸੀ ਤੇ ਸਾਡੀ ਸਰਕਾਰ ਬਣੀ ਸੀ। ਹੁਣ ਵੀ ਉਹੀ ਮਾਹੌਲ ਬਣਿਆ ਹੈ। ਗੁਰੂ ਸੁੱਚਾ ਸਿੰਘ ਲੰਗਾਹ ਦੇ ਹੱਥ ਸਾਰੀ ਕਮਾਨ ਆਈ ਹੈ ਤੇ ਪੂਰੀ ਉਮੀਦ ਹੈ ਕਿ 27 ਵਿੱਚ ਸਾਰੀਆਂ ਸੀਟਾਂ ਹੀ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਪੰਜਾਬ ਬਣਨਗੇ।
ਜੇ ਕਿਤੇ ਅਸੀਂ ਗੱਲ ਕਰੀਏ, ਸਰਬਜੋਤ ਸਿੰਘ ਸਾਬੀ ਤੁਹਾਡੇ ਡੈਡੀ ਜੀ ਦੇ ਇੱਕ ਕੀ ਕਹਿੰਦੇ ਭਤੀਜਾ ਜੀ ਰਹੇ ਆ, ਬਹੁਤ ਖਾਸ ਰਹੇ ਆ, ਤੇ ਜੇ ਉਹ ਕੀ ਅਕਾਲੀ ਦਲ 'ਚ ਵਾਪਸ ਆਉਣਗੇ ਤੇ ਕੀ ਕਰੋਗੇ ਤੁਸੀਂ?
ਸਰਬਜੋਤ ਸਿੰਘ ਜੀ ਸਾਬੀ ਮੇਰਾ ਛੋਟਾ ਭਰਾ ਏ, ਮੇਰੇ ਚਾਚਾ ਜੀ ਦਾ ਲੜਕਾ ਏ। ਉਹ ਅਕਾਲੀ ਦਲ ਵਿੱਚ ਕਾਫੀ ਲੰਮਾ ਸਮਾਂ ਉਹਨਾਂ ਨੇ ਕੰਮ ਕੀਤਾ, 25 ਸਾਲ ਅਕਾਲੀ ਦਲ 'ਚ ਕੰਮ ਕੀਤਾ। ਹੁਣ ਉਹ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਹਨ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਰਾ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਬੇਨਤੀ ਕਰਦਾ ਹੈ ਕਿ ਕਾਂਗਰਸ ਪਾਰਟੀ ਤੋਂ ਵਾਪਸ ਆ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਆਉਣ। ਅਸੀਂ ਬਾਰ-ਬਾਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਨਹੀਂ ਠੀਕ ਪਾਰਟੀ, ਜਿਨ੍ਹਾਂ ਨੇ ਸਾਡੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ, ਜਿਨ੍ਹਾਂ ਨੇ ਦਿੱਲੀ ਵਿੱਚ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ, ਜਿਹਦੇ ਪੰਜੇ ਦੇ ਅਸੀਂ 20-25 ਸਾਲ ਅਸੀਂ ਪ੍ਰਚਾਰ ਕਰਦੇ ਰਹੇ ਹਾਂ ਕਿ ਇਸ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪਾਉਣੀ, ਇਹ ਖੂਨੀ ਪੰਜਾ ਹੈ। ਹੁਣ ਅਸੀਂ ਕਿੱਦਾਂ ਉਸ ਪਾਰਟੀ ਵਿੱਚ ਜਾ ਸਕਦੇ ਹਾਂ? ਤੇ ਮੈਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕਰਦਾ ਹਾਂ ਕਿ ਤੁਸੀਂ ਹੁਣ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਜਾਓ, ਕਾਂਗਰਸ ਪਾਰਟੀ ਨਹੀਂ ਵਧੀਆ ਪਾਰਟੀ ਹੈ।
ਤੇ ਜੇ ਤੁਹਾਨੂੰ ਇਲੈਕਸ਼ਨ ਲੜਨ ਲਈ ਕਹੋਗੇ ਤੇ ਤੁਸੀਂ ਕੀ ਕਰੋਗੇ ਜੀ?
ਜੇ ਪਾਰਟੀ ਹਾਈ ਕਮਾਂਡ ਇਲੈਕਸ਼ਨ ਲੜਨ ਨੂੰ ਕਹੇਗੀ ਤੇ ਇਲੈਕਸ਼ਨ ਜ਼ਰੂਰ ਲੜਾਂਗੇ। ਚੱਕ ਪਰਿਵਾਰ ਰਵਿੰਦਰ ਸਿੰਘ ਦਾ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਹੈ। ਅਸੀਂ ਸਲਾਹ ਕਰਕੇ ਇੱਕ ਕੈਂਡੀਡੇਟ ਦੇਵਾਂਗੇ, ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਇਲੈਕਸ਼ਨ ਜਿੱਤਾਂਗੇ।
ਠੀਕ ਆ ਜੀ। ਆਪਣੀ ਪਾਰਟੀ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ, ਆਪਣੇ ਵੱਲੋਂ ਕੋਈ, ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਆਪਣੀ
ਪਾਰਟੀ ਇਹੋ ਹੀ ਹੈ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਮੁੱਖ ਮੰਤਰੀ ਬਣਾਵਾਂਗੇ।
ਧੰਨਵਾਦ।